ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਵਿੱਚ ਪੱਚੀ ਬੁਲਾਰਿਆਂ ਦੀ ਸੂਚੀ ਜਾਰੀ ਕਰ ਦਿੱਤੀ ਗਈ ਹੈ। ਇਸ ਦੇ ਵਿੱਚ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਅਤੇ ਮਲਵਿੰਦਰ ਕੰਗ ਸੀਨੀਅਰ ਬੁਲਾਰੇ ਐਲਾਨੇ ਗਏ ਨੇ ਤੇ ਨਾਲ ਹੀ ਨੀਲ ਗਰਗ ਅਤੇ ਪਵਨ ਕੁਮਾਰ ਟੀਨੂ ਨੂੰ ਵੀ ਸੀਨੀਅਰ ਬੁਲਾਰੇ ਵਜੋਂ ਨਿਯੁਕਤ ਕੀਤਾ ਗਿਆ ਹੈ। ਇਸ ਤੋਂ ਇਲਾਵਾ ਵਿਧਾਇਕ ਅਮਨ ਸ਼ੇਰ ਸ਼ੈਰੀ ਕਲਸੀ, ਵਿਧਾਇਕਾ ਜੀਵਨਜੋਤ ਕੌਰ, ਦਿਨੇਸ਼ ਚੱਢਾ ਬੁਲਾਰੇ ਐਲਾਨੇ ਗਏ ਨੇ ਤੇ ਅਜੀਤਪਾਲ ਕੋਹਲੀ, ਨਰਿੰਦਰ ਕੌਰ ਭਰਾਜ, ਸਨੀ ਆਹਲੂਵਾਲੀਆ, ਅੰਮ੍ਰਿਤਪਾਲ ਸੁਖਾਨੰਦ ਵੀ ਬੁਲਾਰੇ ਵਜੋਂ ਨਿਯੁਕਤ ਕੀਤੇ ਗਏ ਨੇ ਤੇ ਇਸ ਦੇ ਨਾਲ ਗੋਵਿੰਦਰ ਮਿੱਤਲ, ਗੈਰੀ ਵੜਿੰਗ, ਮਨਜਿੰਦਰ ਸਿੰਘ ਲਾਲਪੁਰਾ ਤੇ ਅਮਨਦੀਪ ਕੌਰ ਵੀ ਬੁਲਾਰੇ ਐਲਾਨੇ ਗਏ ਨੇ। ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਵਿੱਚ ਪੱਚੀ ਬੁਲਾਰਿਆਂ ਦੀ ਸੂਚੀ ਜਾਰੀ ਕਰ ਦਿੱਤੀ ਗਈ ਹੈ। ਇਸ ਦੇ ਵਿੱਚ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਅਤੇ ਮਲਵਿੰਦਰ ਕੰਗ ਸੀਨੀਅਰ ਬੁਲਾਰੇ ਐਲਾਨੇ ਗਏ ਨੇ ਤੇ ਨਾਲ ਹੀ ਨੀਲ ਗਰਗ ਅਤੇ ਪਵਨ ਕੁਮਾਰ ਟੀਨੂ ਨੂੰ ਵੀ ਸੀਨੀਅਰ ਬੁਲਾਰੇ ਵਜੋਂ ਨਿਯੁਕਤ ਕੀਤਾ ਗਿਆ ਹੈ। ਇਸ ਤੋਂ ਇਲਾਵਾ ਵਿਧਾਇਕ ਅਮਨ ਸ਼ੇਰ ਸ਼ੈਰੀ ਕਲਸੀ, ਵਿਧਾਇਕਾ ਜੀਵਨਜੋਤ ਕੌਰ, ਦਿਨੇਸ਼ ਚੱਢਾ ਬੁਲਾਰੇ ਐਲਾਨੇ ਗਏ ਨੇ ਤੇ ਅਜੀਤਪਾਲ ਕੋਹਲੀ, ਨਰਿੰਦਰ ਕੌਰ ਭਰਾਜ, ਸਨੀ ਆਹਲੂਵਾਲੀਆ, ਅੰਮ੍ਰਿਤਪਾਲ ਸੁਖਾਨੰਦ ਵੀ ਬੁਲਾਰੇ ਵਜੋਂ ਨਿਯੁਕਤ ਕੀਤੇ ਗਏ ਨੇ ਤੇ ਇਸ ਦੇ ਨਾਲ ਗੋਵਿੰਦਰ ਮਿੱਤਲ, ਗੈਰੀ ਵੜਿੰਗ, ਮਨਜਿੰਦਰ ਸਿੰਘ ਲਾਲਪੁਰਾ ਤੇ ਅਮਨਦੀਪ ਕੌਰ ਵੀ ਬੁਲਾਰੇ ਐਲਾਨੇ ਗਏ ਨੇ। ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਵਿੱਚ ਪੱਚੀ ਬੁਲਾਰਿਆਂ ਦੀ ਸੂਚੀ ਜਾਰੀ ਕਰ ਦਿੱਤੀ ਗਈ ਹੈ। ਇਸ ਦੇ ਵਿੱਚ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਅਤੇ ਮਲਵਿੰਦਰ ਕੰਗ ਸੀਨੀਅਰ ਬੁਲਾਰੇ ਐਲਾਨੇ ਗਏ ਨੇ ਤੇ ਨਾਲ ਹੀ ਨੀਲ ਗਰਗ ਅਤੇ ਪਵਨ ਕੁਮਾਰ ਟੀਨੂ ਨੂੰ ਵੀ ਸੀਨੀਅਰ ਬੁਲਾਰੇ ਵਜੋਂ ਨਿਯੁਕਤ ਕੀਤਾ ਗਿਆ ਹੈ। ਇਸ ਤੋਂ ਇਲਾਵਾ ਵਿਧਾਇਕ ਅਮਨ ਸ਼ੇਰ ਸ਼ੈਰੀ ਕਲਸੀ, ਵਿਧਾਇਕਾ ਜੀਵਨਜੋਤ ਕੌਰ, ਦਿਨੇਸ਼ ਚੱਢਾ ਬੁਲਾਰੇ ਐਲਾਨੇ ਗਏ ਨੇ ਤੇ ਅਜੀਤਪਾਲ ਕੋਹਲੀ, ਨਰਿੰਦਰ ਕੌਰ ਭਰਾਜ, ਸਨੀ ਆਹਲੂਵਾਲੀਆ, ਅੰਮ੍ਰਿਤਪਾਲ ਸੁਖਾਨੰਦ ਵੀ ਬੁਲਾਰੇ ਵਜੋਂ ਨਿਯੁਕਤ ਕੀਤੇ ਗਏ ਨੇ ਤੇ ਇਸ ਦੇ ਨਾਲ ਗੋਵਿੰਦਰ ਮਿੱਤਲ, ਗੈਰੀ ਵੜਿੰਗ, ਮਨਜਿੰਦਰ ਸਿੰਘ ਲਾਲਪੁਰਾ ਤੇ ਅਮਨਦੀਪ ਕੌਰ ਵੀ ਬੁਲਾਰੇ ਐਲਾਨੇ ਗਏ ਨੇ। ਆਮ ਆਦਮੀ ਪਾਰਟੀ ਵੱਲੋਂ ਪੰਜਾਬ ਦੇ ਵਿੱਚ ਪੱਚੀ ਬੁਲਾਰਿਆਂ ਦੀ ਸੂਚੀ ਜਾਰੀ ਕਰ ਦਿੱਤੀ ਗਈ ਹੈ। ਇਸ ਦੇ ਵਿੱਚ ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਅਤੇ ਮਲਵਿੰਦਰ ਕੰਗ ਸੀਨੀਅਰ ਬੁਲਾਰੇ ਐਲਾਨੇ ਗਏ ਨੇ ਤੇ ਨਾਲ ਹੀ ਨੀਲ ਗਰਗ ਅਤੇ ਪਵਨ ਕੁਮਾਰ ਟੀਨੂ ਨੂੰ ਵੀ ਸੀਨੀਅਰ ਬੁਲਾਰੇ ਵਜੋਂ ਨਿਯੁਕਤ ਕੀਤਾ ਗਿਆ ਹੈ। ਇਸ ਤੋਂ ਇਲਾਵਾ ਵਿਧਾਇਕ ਅਮਨ ਸ਼ੇਰ ਸ਼ੈਰੀ ਕਲਸੀ, ਵਿਧਾਇਕਾ ਜੀਵਨਜੋਤ ਕੌਰ, ਦਿਨੇਸ਼ ਚੱਢਾ ਬੁਲਾਰੇ ਐਲਾਨੇ ਗਏ ਨੇ ਤੇ ਅਜੀਤਪਾਲ ਕੋਹਲੀ, ਨਰਿੰਦਰ ਕੌਰ ਭਰਾਜ, ਸਨੀ ਆਹਲੂਵਾਲੀਆ, ਅੰਮ੍ਰਿਤਪਾਲ ਸੁਖਾਨੰਦ ਵੀ ਬੁਲਾਰੇ ਵਜੋਂ ਨਿਯੁਕਤ ਕੀਤੇ ਗਏ ਨੇ ਤੇ ਇਸ ਦੇ ਨਾਲ ਗੋਵਿੰਦਰ ਮਿੱਤਲ, ਗੈਰੀ ਵੜਿੰਗ, ਮਨਜਿੰਦਰ ਸਿੰਘ ਲਾਲਪੁਰਾ ਤੇ ਅਮਨਦੀਪ ਕੌਰ ਵੀ ਬੁਲਾਰੇ ਐਲਾਨੇ ਗਏ ਨੇ।